Punjab 'ਚ ਸਿਆਸੀ ਮਾਹੌਲ ਬਹੁਤ ਵੱਧ ਚੁੱਕਿਆ ਹੈ। ਹੁਣ ਹਰਸਿਮਰਤ ਕੌਰ ਬਾਦਲ ਦੀਆਂ ਬੇਟੀਆਂ ਵੀ ਚੋਣ ਮੈਦਾਨ ਦੇ ਵਿੱਚ ਉਤਰ ਆਈਆਂ ਨੇ। ਜੀ ਹਾਂ, ਬੀਤੇ ਦਿਨੀ ਹਰਸਿਮਰਤ ਕੌਰ ਬਾਦਲ ਦੀਆਂ ਬੇਟੀਆਂ ਨੇ ਆਪਣਾ ਜਨਮ ਦਿਨ ਸਮਰਥਕਾਂ ਦੇ ਨਾਲ ਮਨਾਇਆ। ਦੋਵੇਂ ਬੱਚੀਆਂ ਖੁਸ਼ੀ-ਖੁਸ਼ੀ ਸਮਰਥਕਾਂ ਦੇ ਕੋਲ ਪਹਿਲਾਂ ਪਹੁੰਚੀਆਂ ਤੇ ਸਭ ਦੇ ਨਾਲ ਮਿਲ ਜੁਲ ਕੇ ਆਪਣਾ ਜਨਮ ਦਿਨ ਮਨਾਇਆ ਤੇ ਖੁਸ਼ੀਆਂ ਸਾਂਝੀਆਂ ਕੀਤੀਆਂ। ਸਮਰਥਕਾਂ ਦੇ ਨਾਲ ਪਹਿਲਾਂ ਦੋਨੇ ਬੱਚੀਆਂ ਨੇ ਕੇਕ ਕੱਟਿਆ ਤੇ ਬਾਅਦ ਵਿੱਚ ਸਮਰਥਕਾਂ ਨੇ ਬੱਚਿਆਂ ਨੂੰ ਗਿਫਟ ਦੇ ਵਜੋਂ ਵੋਟਾਂ ਦੇਣ ਦਾ ਵਾਅਦਾ ਕੀਤਾ। ਉਹਨਾਂ ਦਾ ਕਹਿਣਾ ਸੀ ਕਿ ਸਾਡਾ ਸਾਰਾ ਮੁਹੱਲਾ ਉਹਨਾਂ ਨੂੰ ਵੋਟ ਦੇਵੇਗਾ ਤੇ ਅਸੀਂ ਅਕਾਲੀ ਦਲ ਪਾਰਟੀ ਨੂੰ ਜਿਤਾਵਾਂਗੇ, ਕਿਉਂਕਿ ਉਹਨਾਂ ਨੇ ਬਠਿੰਡਾ ਦਾ ਤੇ ਪੂਰੇ ਪੰਜਾਬ ਦਾ ਵਿਕਾਸ ਕਰਵਾਇਆ ਹੈ। ਉਹਨਾਂ ਦਾ ਕਹਿਣਾ ਸੀ ਕਿ ਬਾਦਲ ਪਰਿਵਾਰ ਨੇ ਸ਼ੁਰੂ ਤੋਂ ਹੀ ਬਜ਼ੁਰਗਾਂ ਤੋਂ ਲੈ ਕੇ ਸਾਡੀ ਬਹੁਤ ਸੇਵਾ ਕੀਤੀ ਹੈ ਤੇ ਬਹੁਤ ਸਾਰੇ ਸੁਧਾਰ ਵੀ ਕੀਤੇ ਨੇ। ਉਹਨਾਂ ਦਾ ਕਹਿਣਾ ਸੀ ਕਿ ਏਮਜ਼, ਏਅਰਪੋਰਟ ਤੇ ਹੋਰ ਵੀ ਬਹੁਤ ਸਾਰੇ ਸੁਧਾਰ ਬਾਦਲ ਪਰਿਵਾਰ ਵੱਲੋਂ ਕੀਤੇ ਗਏ ਨੇ ਤੇ ਅਸੀਂ ਦੁਬਾਰਾ ਉਹਨਾਂ ਨੂੰ ਵੋਟ ਪਾ ਕੇ ਜਿਤਾਉਣਾ ਹੈ ਤਾਂ ਕਿ ਸਾਡੇ ਏਰੀਏ ਦਾ ਹੋਰ ਵਿਕਾਸ ਹੋ ਸਕੇ। ਸਾਡਾ ਹੱਥ ਹਮੇਸ਼ਾ ਬੱਚਿਆਂ ਦੇ ਸਿਰ ਤੇ ਹੈ ਤੇ ਅਸੀਂ ਬਾਦਲ ਪਰਿਵਾਰ ਨਾਲ ਹਮੇਸ਼ਾ ਖੜੇ ਰਹਾਂਗੇ ਤੇ ਉਹਨਾਂ ਨੂੰ ਵੋਟਾਂ ਦੇ ਕੇ ਜਿਤਾਵਾਂਗੇ। ਸੋ ਇਸ ਤਰ੍ਹਾਂ ਹਰਸਿਮਰਤ ਕੌਰ ਬਾਦਲ ਦੀਆਂ ਦੋਨੇ ਬੱਚੀਆਂ ਨੇ ਸਮਰਥਕਾਂ ਦੇ ਨਾਲ ਆਪਣਾ ਜਨਮ ਦਿਨ ਸਾਂਝਾ ਕੀਤਾ ਹੈ। ਜਨਮ ਦਿਨ ਤੇ ਉਹਨਾਂ ਨੇ ਬਹੁਤ ਸਾਰੀਆਂ ਖੁਸ਼ੀਆਂ ਸਮਰਥਕਾਂ ਦੇ ਨਾਲ ਸਾਂਝੀਆਂ ਕੀਤੀਆਂ ਨੇ।
Subscribe to One India channel and never miss an update.